ਪਰਮੇਸ਼ਰ ਨੇ ਮੈਨੂੰ ਕਿਹਾ, ਵਿਖਾਇਆ, ਦੱਸਿਆ, ਇਹ ਜਿਹੜੇ ਅੰਤ ਦੇ ਦਿਨ ਆਉਣ ਵਾਲੇ ਆ, ਮੀਂਹ ਪੈਣਗੇ। ਹਾਲੇਲੂਇਆ। ਹਾਲੇਲੂਇਆ। ਝਾਲ ਆਉਣਗੇ, ਧਰਤੀ ਫਟੇਗੀ।
ਹਾਲੇਲੂਇਆ। ਸਭ ਭੈਣ ਭਾਈਆਂ ਨੂੰ ਜੈ ਮਸੀਹ ਦੀ। ਮੈਂ PASTOR SUKHWINDER ਕੌਰ ਅੰਮ੍ਰਿਤਸਰ ਤੋਂ। ਮੇਰੇ ਭੈਣ ਤੇ ਭਰਾਵੋ, ਮੈਂ ਤੁਹਾਡੇ ਨਾਲ ਗੱਲ ਇਹ ਕਰਨਾ ਚਾਹੁੰਦੀ ਕਿ ਜੋ ਚਾਰੋਂ ਤਰਫ ਪੰਜਾਬ ਦੇ ਵਿੱਚ ਆਲੇ ਦੁਆਲੇ ਦੇ ਵਿੱਚ ਪਾਣੀ ਆ ਚੁੱਕਾ ਵਾ, ਬਹੁਤ ਸਾਰੇ ਲੋਕ ਬਰਬਾਦ ਹੋ ਗਏ, ਉਹਨਾਂ ਦੇ ਘਰ ਬਰਬਾਦ ਹੋ ਗਏ, ਉਹਨਾਂ ਨੇ ਉਹਨਾਂ ਕੋਲ ਕੱਪੜਾ ਤੱਕ ਨਹੀਂ ਆ, ਖਾਣਾ ਤੱਕ ਨਹੀਂ ਆ। ਹਾਲੇਲੂਇਆ। ਭੈਣ ਤੇ ਭਰਾਵੋ, ਬਹੁਤ ਸਾਰੇ ਦਾਸਾਂ ਦੇ ਵਸੀਲੇ ਪਰਮੇਸ਼ਰ ਆਪਣੀ ਭਾਉਣੀ ਨੂੰ ਪ੍ਰਗਟ ਕਰ ਚੁੱਕਾ ਪਹਿਲਾਂ ਕਿ ਜਿਹੜੇ ਮੀਂਹ ਆਉਣ ਵਾਲੇ ਮੀਂਹ ਆ, ਇਹ ਆਮ ਨਹੀਂ ਰਹਿਣਗੇ, ਜਿਹੜੇ ਭੁਚਾਲ ਆਉਣ ਵਾਲੇ ਆਮ ਨਹੀਂ ਰਹਿਣਗੇ। ਗੱਲ ਇਹ ਆ ਕਿ ਭੈਣ ਤੇ ਭਰਾਵੋ, ਜਦੋਂ ਮੁਸੀਬਤ ਆ ਹੀ ਗਈ ਆ, ਪਰਮੇਸ਼ਰ ਦਾ ਕ੍ਰੋਧ ਭੜਕ ਚੁੱਕਾ ਕਿ ਆਪਾਂ ਪਰਮੇਸ਼ਰ ਨੂੰ ਪਰਮੇਸ਼ਰ ਨਹੀਂ ਸਮਝਦੇ। ਹਾਲੇਲੂਇਆ। ਇੱਕ ਮਨੁੱਖ ਜ਼ੋਰਾਵਰ ਨਹੀਂ ਮਾਣ ਹੈਗਾ ਤੇ ਉਹ ਪਰਮੇਸ਼ਰ ਆ। ਪਰਮੇਸ਼ਰ ਦਾ ਸਾਹਮਣਾ ਕੋਈ ਵੀ ਮਨੁੱਖ ਨਹੀਂ ਕਰ ਸਕਦਾ। ਜੇਕਰ ਅੱਜ ਤੁਸੀਂ ਉਹਨਾਂ ਮਸੀਹ ਲੋਕਾਂ ਨੂੰ, ਉਹ ਪਰਮੇਸ਼ਰ ਦਾ ਨਾਮ ਲੈਣ ਵਾਲੇ ਲੋਕਾਂ ਨੂੰ ਲੱਜਿਤ ਕਰੋਗੇ, ਕਹੋਗੇ ਵੀ ਅੱਜ ਕਿੱਥੇ ਗਏ ਆ ਉਹ ਪਾਸਟਰ ਜਾਂ ਕਿੱਥੇ ਗਏ ਆ ਉਹ ਲੋਕ ਜਿਹੜੇ ਦਾਅਵਾ ਕਰਦੇ ਆ। ਮੈਂ ਪਰਮੇਸ਼ਰ ਦੀ ਦਾਸੀ ਹੋਣ ਦੇ ਨਾਤੇ ਦੇ ਉੱਤੇ ਮੈਂ ਪਰਮੇਸ਼ਰ ਤੇ ਘਮੰਡ ਕਰਦੀ ਹਾਂ ਕਿ ਦਾਅਵਾ ਕਰਦੀ ਹਾਂ ਕਿ ਪਰਮੇਸ਼ਰ ਦੇ ਵਚਨ ਇੱਕ ਬਿੰਦੀ ਵੀ ਨਹੀਂ ਟਲਣੀ। ਪਰਮੇਸ਼ਰ ਚਮਤਕਾਰੀ ਪਰਮੇਸ਼ਵਰ ਆ। ਪਰਮੇਸ਼ਰ ਅਣਹੋਣੇ ਨੂੰ ਹੋਣਾ ਕਰ ਦੇਣ ਵਾਲਾ ਪਰਮੇਸ਼ਵਰ ਆ। ਜਦੋਂ ਨੂਹ ਦੇ ਸਮੇਂ ਦੇ ਵਿੱਚ ਜਲ ਪਰਲੋ ਆਈ, ਪਰਮੇਸ਼ਰ ਨੇ ਆਪਣੇ ਦਾਸ ਦੇ ਵਸੀਲੇ ਇੱਕ ਬੇੜਾ ਬਣਾਇਆ। ਲੋਕਾਂ ਨੂੰ ਢੰਡੋਰਾ ਪੁੱਟਿਆ ਗਿਆ ਕਿ ਚਾਲੀ ਦਿਨ ਚਾਲੀ ਰਾਤ ਪਰਮੇਸ਼ਰ ਮੀਂਹ ਵਰਾਉਣ ਵਾਲਾ, ਤੁਸੀਂ ਆਪਣੇ ਪਾਪਾਂ ਤੋਂ ਤੋਬਾ ਕਰੋ, ਪਛਤਾਵਾ ਕਰੋ ਤੇ ਪਰਮੇਸ਼ਰ ਦੀ ਦਇਆ ਦੇ ਥੱਲੇ ਆਓ। ਉਸ ਸਮੇਂ ਵੀ ਸੰਸਾਰ ਸੀਗਾ, ਉਸ ਸਮੇਂ ਵੀ ਸੰਸਾਰ ਨੇ, ਦੁਨੀਆ ਨੇ ਇਹ ਚੀਜ਼ ਨੂੰ ਕਬੂਲ ਨਹੀਂ ਕੀਤਾ। ਅੱਜ ਵੀ ਪ੍ਰਭੂ ਦੇ ਦਾਸਾਂ ਦੇ ਵਸੀਲੇ ਪਹਿਲਾਂ ਬੋਲਿਆ ਗਿਆ ਵਾ ਜੋ ਹੋ ਰਿਹਾ ਵਾ। ਹਾਲੇਲੂਇਆ। ਤੇ ਇਹ ਬੜੀ ਦੁਖਦਾਈ ਘੜੀ ਆ। ਉਹਨਾਂ ਨੂੰ ਮਿਹਣੇ ਦੇਣ ਦੇ ਬਜਾਏ, ਉਹਨਾਂ ਨੂੰ ਖਾਣੇ ਤੇ ਟਿੱਪਣੀਆਂ ਕਰਨ ਦੇ ਬਜਾਏ ਤੁਸੀਂ ਉਹਨਾਂ ਦੀ ਮਦਦ ਜੇ ਕਰ ਹੀ ਰਹੇ ਜੋ। ਹਾਲੇਲੂਇਆ। ਤੇ ਭਾਈ ਇਸ ਤਰ੍ਹਾਂ ਨਾ ਕਰੋ, ਵਿਵਾਦ ਦਾ ਮਾਹੌਲ ਨਾ ਬਣਾਓ। ਜੋ ਤੁਸੀਂ ਕਰ ਰਹੇ ਜੋ ਉਹਦਾ ਫਲ ਤੁਸੀਂ ਪਰਮੇਸ਼ਰ ਤੋਂ ਪਾਓਗੇ, ਪਰਮੇਸ਼ਰ ਤੁਹਾਨੂੰ ਬਰਕਤ ਦੇਵੇਗਾ। ਹਾਲੇਲੂਇਆ। ਇਸ ਖਾਣੇ ਦੇ ਵਿੱਚੋਂ ਦੀ ਬਹੁਤ ਸਾਰੇ ਸਵਾਲ ਨਿਕਲਦੇ ਆ ਪਾ। ਹਾਲੇਲੂਇਆ।
ਇਹ ਸਮਾਂ ਸਵਾਲ ਕੱਢਣ ਦਾ ਨਹੀਂ ਹੈ, ਇਹ ਸਮਾਂ ਬੋਲਣ ਦਾ ਸਮਾਂ ਨਹੀਂ ਹੈ। ਜਿਹੜੇ ਵਿਚਾਰੇ ਪੀੜਤ ਹੈ, ਉਹਨਾਂ ਦੀ ਤੁਸੀਂ ਮਦਦ ਕਰੋ, ਕਰੋ ਰੱਬ ਦੇ ਨਾਂ ਤੇ, ਤਾਂ ਕਿ ਤੁਸੀਂ ਉਸ ਪਰਮੇਸ਼ਰ ਤੋਂ ਫਲ ਪਾਓ। ਇਹ ਧਰਤੀ ਤਦ ਹੀ ਰੁਕੀ ਆ ਕਿ ਜਿਹੜੇ ਮਸੀਹ ਲੋਕ ਹੈ ਇਸ ਧਰਤੀ ਦੇ ਤੇ ਸਭ ਦੇ ਵਾਸਤੇ ਪ੍ਰਾਰਥਨਾ ਦੀ ਹਾਲਤ ਦੇ ਵਿੱਚ ਹੈ। ਪਰਮੇਸ਼ਰ ਦੇ ਦਾਸ ਔਰ ਨਬੀ, ਪਰਮੇਸ਼ਰ ਦੇ ਕ੍ਰਿਸਚਨ ਲੋਕ ਆਪਣੇ ਲੋਕਾਂ ਵਾਸਤੇ ਦੁਆ ਦੀ ਹਾਲਤ ਦੇ ਵਿੱਚ ਹੈ। ਤੇ ਇਹ ਮੈਂ ਮੈਸੇਜ ਨੂੰ ਜ਼ਰੂਰ ਤੁਸੀਂ ਸੁਣਿਓ ਤੇ ਆਪਣੇ ਆਪ ਨੂੰ ਹਲੀਮ ਕਰਿਓ। ਤੇ ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਘਮੰਡੀਆਂ ਦਾ ਸਾਹਮਣਾ ਕਰਦਾ ਤੇ ਦੀਨਾਂ ਦੇ ਉੱਤੇ ਦਇਆ ਕਰ ਦਿੰਦਾ। ਭਾਈ, ਪਰਮੇਸ਼ਰ ਨੂੰ ਹਾਲੇ ਵੀ ਮੱਥਾ ਨਾ ਲਾਓ, ਹਾਲੇ ਵੀ ਪਰਮੇਸ਼ਰ ਨੂੰ ਕੁਛ ਕਿੰਤੂ ਪਰੰਤੂ ਨਾ ਬੋਲੋ, ਕਿਉਂਕਿ ਉਹਦੀਆਂ ਸੱਤ ਅੱਖਾਂ ਸਾਰੀ ਧਰਤੀ ਨੂੰ ਚੱਲਦੀਆਂ। ਜੇਕਰ ਅੱਜ ਪਾਣੀ ਦੇ ਗੱਲ, ਉਹਨੇ ਇੱਕ ਹੀ ਸੰਕੇਤ ਨਾਲ ਉਹ ਪਾਣੀ ਨੂੰ ਉਡਾ ਦੇਣਾ, ਸਭ ਕੁਝ ਨੋਰਮਲ ਕਰ ਦੇਣਾ। ਤੇ ਸੱਚ ਮੈਂ ਤੁਸੀਂ ਜੋ ਸੇਵਾ ਕਰ ਰਹੇ ਜੋ, ਪਰਮੇਸ਼ਰ ਤੋਂ ਫਲ ਪਾਓ ਤੇ ਇਸ ਸਮੇਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੋ। ਪਰਮੇਸ਼ਰ ਤੁਹਾਨੂੰ ਸਭ ਨੂੰ ਹੀ ਬਰਕਤ ਦੇਵੇ, ਸਭ ਦੇ ਉੱਤੇ ਤੇਰੇ ਤੋਂ ਪਰਮੇਸ਼ਰ ਦੀ ਦਇਆ ਤੁਹਾਡੇ ਤੇ ਬਣੀ ਰਵੇ, ਤਾਂ ਕਿ ਸ਼ਾਂਤੀ ਪਰਮੇਸ਼ਰ ਦੀ ਤੁਹਾਨੂੰ ਸੂਝੇ ਤੇ ਪਰਮੇਸ਼ਰ ਸਭ ਨੂੰ ਬਰਕਤ ਦੇ। ਸਭ ਨੂੰ ਜੈ ਮਸੀਹ ਦੀ।